ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਮੱਦੇਨਜ਼ਰ ਜਿੱਥੇ ਸਾਰੀਆਂ ਹੀ ਪਾਰਟੀਆਂ ਦੇ ਉਮੀਦਵਾਰ ਵਜੋਂ ਆਪਣੇ ਜਿਹੜੇ ਨੇ ਕਾਗਜ਼ ਭਰ ਰਹੇ ਨੇ, ਉੱਥੇ ਜੇਕਰ ਗੱਲਬਾਤ ਕੀਤੀ ਜਾਏ ਤਾਂ ਵਿਰੋਧੀ ਪਾਰਟੀਆਂ ਸੱਤਾ ਧਿਰ ਤੇ ਪ੍ਰਸ਼ਾਸਨ ਤੇ ਕਾਫੀ ਗੰਭੀਰ ਇਲਜ਼ਾਮ ਲਾ ਰਹੀਆਂ ਨੇ। ਹਲਕਾ ਅਮਲੋਹ ਵਿਖੇ ਸ਼੍ਰੋਮਣੀ ਅਕਾਲੀ ਦਲ ਦੁਆਰਾ ਵੱਡੇ ਇਲਜ਼ਾਮ ਲਾਏ ਗਏ ਪ੍ਰਸ਼ਾਸਨ ਤੇ ਕਿ ਉਹਨਾਂ ਦਾ ਜਿਹੜਾ ਸ਼ਡਿਊਲ, ਜੋ ਲਿਸਟਾਂ ਪਹਿਲਾਂ ਜਾਰੀ ਕੀਤੀਆਂ ਗਈਆਂ ਸੀ, ਉਹਨਾਂ ਦੇ ਉਲਟ ਦੁਬਾਰਾ ਬਣਾ ਕੇ ਐਨ ਮੌਕੇ ਤੇ ਚੇਂਜ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜਿਹੜਾ ਵੋਟ ਬਣਾਉਣ ਦਾ ਅਸੀਂ ਪ੍ਰੋਸੈਸ ਸ਼ੁਰੂ ਕੀਤਾ ਸੀ, ਉਸ ਨੂੰ ਵੀ ਚੇਂਜ ਨਹੀਂ ਕੀਤਾ ਗਿਆ। ਹਾਲਾਂਕਿ ਉਹਨਾਂ ਨੇ ਧਾਰਾ ਇਕੱਤੀ ਦਾ ਜ਼ਿਕਰ ਜ਼ਰੂਰ ਕੀਤਾ ਕਿ ਧਾਰਾ ਇਕੱਤੀ ਦੇ ਅਧੀਨ ਜੇਕਰ ਕਿਸੇ ਦੀ ਵੋਟ ਸ਼ਹਿਰ ਦੇ ਵਿੱਚ ਜਾਂ ਫਿਰ ਪਿੰਡ ਦੇ ਵਿੱਚ ਹੈ, ਉਹਨੂੰ ਇਮੀਡੀਏਟਲੀ ਚੇਂਜ ਕਰਨ ਦਾ ਜਿਹੜਾ ਰਾਈਟ ਹੈ ਉਹ ਅਧਿਕਾਰੀ ਕੋਲ ਹੁੰਦਾ ਹੈ।
ਦੇਖੋ, ਮੈਂ ਸਮਝਦਾ ਅੱਜ ਪ੍ਰਕਿਰਿਆ ਬੜੀ ਅਫਸੋਸਜਨਕ ਰਹੀ ਹੈ। ਕੱਲ੍ਹ ਵੀ ਬੜੀ ਅਫ- ਅਫਸੋਸਜਨਕ ਸੀਗੀ। ਸਾਡੇ ਯੂਥ ਅਕਾਲੀ ਦਲ ਦੇ ਕੋਰ ਕਮੇਟੀ ਦੇ ਮੈਂਬਰ ਕਮਲਜੀਤ ਸਿੰਘ ਗਿੱਲ ਮੇਰੇ ਨਾਲ ਖੜੇ ਨੇ। ਇਹਨਾਂ ਦੀ ਵੋਟ ਨੂੰ ਇਹਨਾਂ ਨੇ ਹੈ ਰਿਹਾਇਸ਼ ਪਿੰਡ ਆ ਕਿ ਸ਼ਹਿਰ ਦੀ ਵੋਟ ਬਣੀ, ਵੋਟ ਟ੍ਰਾਂਸਫਰ ਹੋ ਜਾਂਦੀ ਆ। ਸੈਕਸ਼ਨ ਇਕੱਤੀ ਦੇ ਅਧੀਨ ਨਾਲ ਦੀ ਵੋਟ ਟ੍ਰਾਂਸਫਰ ਹੋ ਜਾਂਦੀ ਹੈ। ਇਹਨਾਂ ਨੇ ਵੋਟ ਅਪਲਾਈ ਕੀਤੀ, ਵੋਟ ਕੈਂਸਲ ਕਰਤੀ ਤੇ ਕੱਲ੍ਹ ਐਸਡੀਐਮ ਸਾਹਿਬ ਨੇ ਨਵਾਂ ਬਹਾਨਾ ਲਾਤਾ, ਵੋਟ ਟ੍ਰਾਂਸਫਰ ਨਹੀਂ ਹੋ ਸਕਦੀ ਜੀ, ਹਫਤਾ ਲੱਗਣਾ। ਹਾਲਾਂਕਿ ਜੋ ਇਲੈਕਸ਼ਨ ਕਮਿਸ਼ਨ ਦਾ ਜੋ ਰੂਲ ਨੇ, ਉਹਦੇ ਮੁਤਾਬਕ ਸੈਕਸ਼ਨ ਇਕੱਤੀ ਨਾਲ ਵੋਟ ਚੇਂਜ ਹੋ ਸਕਦੀ ਹੈ। ਪਹਿਲਾਂ ਤਾਂ ਇਸ ਗੱਲ ਦੀ ਨਿਖੇਧੀ। ਮੈਨੂੰ ਅ, ਸਾਡੇ ਅ, ਮਾਨਯੋਗ ਐਮਐਲਏ ਗੈਰੀ ਵੜਿੰਗ ਦਾ ਫੋਨ ਵੀ ਆਇਆ ਵੀ ਤੁਹਾਡਾ ਤੁਸੀਂ ਅ, ਵੋਟ ਬਣ ਨਹੀਂ ਸਕਦੀ। ਮੈਂ ਉਹਨੂੰ ਕਿਹਾ ਵੀ ਵੋਟ ਸੈਕਸ਼ਨ ਇਕੱਤੀ ਦਾ ਤਾਂ ਬਣ ਸਕਦੀ ਹੈ, ਤੁਸੀਂ ਧੱਕਾ ਕਰ ਰਹੇ ਹੋ, ਸਾਡੇ ਜੇਤੂ ਉਮੀਦਵਾਰ ਨੂੰ ਹਰਾ ਰਹੇ ਹੋ। ਉਹਨਾਂ ਨੇ ਚਲੋ ਐਸਡੀਐਮ ਨਾਲ ਗੱਲ ਕਰੀ, ਪਰ ਜਿੰਨੇ ਪੰਜਾਬ ਦੇ ਵਿੱਚ ਮੈਂ ਦੇਖ ਰਿਹਾ ਕਿ ਪੰਜਾਬ ਦੇ ਵਿੱਚ ਕਾਨੂੰਨ ਅੱਡ ਆ ਤੇ ਅਮਲੋਹ ਦੇ ਵਿੱਚ ਅੱਡ ਆ। ਬਾਹਰਲੇ ਮੈਂ ਪੰਜ ਐਸਡੀਐਮ ਨਾਲ ਗੱਲ ਕੀਤੀ, ਉਹ ਕਹਿੰਦੇ ਬਣ ਸਕਦੀ ਆ, ਅਮਲੋਹ ਵਾਲਾ ਕਹਿੰਦੇ ਬਣ ਨਹੀਂ ਸਕਦੀ। ਚਲੋ ਅੱਜ ਨਵੀਂ ਗੱਲ, ਅਸੀਂ ਕਾਗਜ਼ ਭਰਨ ਜਾ ਗਏ ਅੰਦਰ, ਸਾਡੇ ਸੱਤ ਤੋਂ ਅੱਠ ਕੈਂਡੀਡੇਟ ਸਾਡੇ ਤਿਆਰ ਸੀ ਕਿ ਜਾ ਕੇ ਚੱਲ ਜੀ। ਅਸੀਂ ਗਏ ਤਾਂ ਉਦੋਂ ਇੰਨਾ ਇੰਨਾ ਵੱਡਾ ਝਟਕਾ ਲੱਗਿਆ ਕਿ ਜਿਹੜੀ ਨੋਟੀਫਿਕੇਸ਼ਨ ਅਮਲੋਹ ਹਲਕੇ ਦੀ ਜਾਰੀ ਹੋਈ ਸੀ ਇਲੈਕਸ਼ਨ ਡੀਸੀ ਵੱਲੋਂ, ਕਿਹੜੇ ਵਾਰਡ ਜਨਰਲ ਨੇ, ਕਿਹੜੇ ਉਹ ਨੇ, ਉਹ ਪ੍ਰੋਪਰ ਸਾਡੇ ਕੋਲ ਹੀ ਲਿਸਟਾਂ ਆ ਗਈਆਂ। ਅਸੀਂ ਉਹਨਾਂ ਦਾ ਫਾਰਮ ਭਰਤੇ। ਜਦ ਉੱਥੇ ਗਏ ਤਾਂ ਪਤਾ ਲੱਗਿਆ ਸਵੇਰੇ ਦਸ ਵਜੇ ਡੀਸੀ ਫਤਿਹਗੜ੍ਹ ਨੇ, ਐਸਡੀਐਮ ਅਮਲੋਹ ਨੇ ਤੇ ਏਡੀਸੀ ਡਿਵੈਲਪਮੈਂਟ ਨੇ ਤੇ ਸਾਡੇ ਮਾਣਯੋਗ ਜਿਹੜੇ ਅਮ, ਬੜੇ ਸੱਚ ਦੇ ਪੁਜਾਰੀ ਗੈਰੀ ਵੜਿੰਗ ਜੀ, ਉਹਨਾਂ ਦੀ ਸ਼ਹਿ ਦੇ ਉੱਪਰ ਸਵੇਰੇ ਦਸ ਵਜੇ ਲਿਸਟ ਬਦਲ ਗਈ। ਦੱਸੋ, ਇਹ ਤੋਂ ਵੱਡੀ ਗੱਲ ਹੋ ਸਕਦੀ ਆ? ਹੁਣ ਸਾਰੇ ਕਾਗਜ਼ ਦੁਬਾਰਾ ਭਰੇ ਜਾ ਰਹੇ ਨੇ। ਹੁਣ ਨਵੀਂ ਗੱਲ ਪਤਾ ਲੱਗੀ ਆ, ਪਹਿਲਾਂ ਕਾਗਜ਼ ਚੱਕ ਠੀਕ ਨੇ, ਕਹਿੰਦੇ ਆ ਗਲਤ ਠੀਕ ਕਰ ਲਿਓ, ਹੁਣ ਕਹਿੰਦੇ ਗ੍ਰੀਨ ਪੇਪਰ ਲੱਗਣਾ। ਮੈਂ ਐਸਡੀ ਸਾਹਿਬ ਨੂੰ ਪੁੱਛਿਆ ਫੋਨ ਕਰਕੇ, ਕਹਿੰਦੇ ਮੈਨੂੰ ਵੀ ਹੁਣ ਪਤਾ ਲੱਗਿਆ ਵੀ ਗ੍ਰੀਨ ਪੇਪਰ ਲੱਗਣਾ। ਸਵੇਰੇ ਕਹਿੰਦੇ ਮੈਨੂੰ ਵੀ ਹੁਣ ਪਤਾ ਲੱਗਿਆ ਲਿਸਟ ਨਿਕਲਣੀ ਆ। ਮੈਂ ਇਸ ਗੱਲ ਤੇ ਹੈਰਾਨ ਆ ਵੀ ਅਮਲੋਹ ਦੇ ਵਿੱਚ ਅੱਡ ਕਾਨੂੰਨ ਆ, ਜਾਂ ਸਾਰੇ ਪੰਜਾਬ 'ਚ ਕਿਤੇ ਨੋਟੀਫਿਕੇਸ਼ਨ ਜਾਰੀ ਪਹਿਲਾਂ ਹੋ ਗਈ, ਸਾਡੇ ਇੱਥੇ ਫਿਰ ਦਸ ਵਜੇ ਹੋਈ ਆ। ਸੋ ਅਸੀਂ ਇਹਦੀ ਕੜੀ ਨਿੰਦਿਆ ਕਰਦੇ ਹਾਂ। ਅਸੀਂ ਇਲੈਕਸ਼ਨ ਕਮਿਸ਼ਨ ਨਾਲ ਵੀ ਸੰਪਰਕ ਕਰ ਰਹੇ ਹਾਂ, ਮਾਨਯੋਗ ਹਾਈ ਕੋਰਟ ਵੀ ਜਾ ਰਹੇ ਹਾਂ। ਜਿਹੜੇ ਅਫਸਰਾਂ ਦੀ ਸ਼ਰਾਰਤ ਆ, ਉਹਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਆ ਤੇ ਅਸੀਂ ਬੇ- ਬੇਨਤੀ ਵੀ ਕਰਦੇ ਵੀ ਚੋਣਾਂ ਰੱਦ ਹੋਣੀ ਚਾਹੀਦੀਆਂ ਨੇ।
ਜਿਹੜੇ ਰਾਜ ਚੋਣ ਕਮਿਸ਼ਨ ਨੇ ਆਬਜ਼ਰਵਰ ਲਾਏ ਨੇ ਹਰੇਕ ਡਿਸਟ੍ਰਿਕਟ ਦੇ ਵਿੱਚ, ਉਸ ਨਾਲ ਤੁਸੀਂ ਕੋਈ ਗੱਲਬਾਤ ਕੀਤੀ?
ਹਾਂਜੀ, ਅਸੀਂ ਕਰ ਰਹੇ ਹਾਂ, ਐਡਵੋਕੇਟ ਸਾਹਿਬ ਨਾਲ ਅ, ਲੱਗੇ ਹਾਂ, ਅਸੀਂ ਕਰਨ ਵਾਸਤੇ ਗੱਲ ਕਰ ਰਹੇ ਹਾਂ ਵੀ ਇਹਦਾ ਕਾਰਨ ਕੀ ਹੈ ਜੀ। ਫਿਰ ਪੰਜਾਬ ਦੇ ਵਿੱਚ ਤਾਂ ਨੋਟੀਫਿਕੇਸ਼ਨ ਜਿੱਦਣ ਚੋਣ ਜਾਬਤਾ ਉਦਣ ਹੋ ਰਿਹਾ ਤੇ ਸਾਡੇ ਹਲਕੇ 'ਚ ਪਹਿਲਾਂ ਹੋਰ ਤੇ ਅੱਜ ਹੋਰ ਕਰਤੀ, ਇਹ ਨਹੀਂ ਪਤਾ ਸਵੇਰੇ ਕੋਈ ਹੋਰ ਕਰ ਦੇਣ। ਇਹਦਾ ਮਤਲਬ ਸਿੱਧਾ ਕਿ ਸਾਡਾ ਇੱਥੋਂ ਅ, ਅਮਲੋਹ ਦੇ ਸ- ਸਰਕਾਰ ਦਾ, ਅਮਲੋਹ ਦੇ ਐਮਐਲਏ ਦਾ, ਕ- ਆਮ ਦੇ ਅ, ਆਗੂਆਂ ਦਾ ਹੱਥ ਖੜੇ ਹੋ ਗਏ ਨੇ, ਜਿਹੜਾ ਬਾਰ-ਬਾਰ ਪੈਂਤੜੇ ਬਦਲ ਰਹੇ ਨੇ, ਬਾਰ-ਬਾਰ ਇੱਕ ਨੁਕਸਾਨ ਕਰ ਰਹੇ ਨੇ। ਪਹਿਲਾਂ ਵੋਟ ਨਹੀਂ ਬਣਾ ਰਹੇ, ਅੱਜ ਕਾਗਜ਼ ਭਰਨ ਜਾ ਰਹੇ। ਹੁਣ ਕਾਂਗਰਸ ਵਾਲੇ ਆਏ ਸੀ, ਉਹ ਵੀ ਵਾਪਸ ਮੁੜ ਕੇ ਗਏ ਨੇ। ਉਹ ਵੀ ਕਹਿੰਦੇ ਇਲੈਕਸ਼ਨ ਕਮਿਸ਼ਨ ਕੋਲ ਪਟੀਸ਼ਨ ਪਾਉਂਦੇ ਹਾਂ ਅਸੀਂ, ਹਾਈ ਮਾਨਯੋਗ ਹਾਈ ਕੋਰਟ ਜਾ ਰਹੇ ਹਾਂ। ਸੋ ਕਹਿਣ ਦਾ ਮਤਲਬ ਜੇ ਤੁਸੀਂ ਇਲੈਕਸ਼ਨ ਲੜ ਨਹੀਂ ਲੜ ਸਕਦੇ, ਲੋਕਾਂ ਨੇ ਤੁਹਾਨੂੰ ਨਕਾਰਤਾ, ਤੇ ਇਹ ਇਹ ਗੱਲਾਂ ਥੋੜ੍ਹਾ ਚੰਗੀਆਂ ਲੱਗਦੀਆਂ ਨੇ। ਜਿਹੜਾ ਬੰਦਾ ਮਾੜਾ ਭਲਵਾਨ ਨੂੰ ਲੋਕਾਂ ਨਾਲ ਥ- ਲ- ਲੜਦਾ ਫਿਰੂਗਾ, ਇਹਦਾ ਮਤਲਬ ਉਹਨਾਂ ਦੀ ਜੱਗ ਜ਼ਾਹਿਰ ਹੈ ਗੱਲ, ਝਾੜੂ ਲੋਕ ਪਿੰਡਾਂ 'ਚ ਨਹੀਂ ਬਣਦੇ ਰਹੇ। ਸੋ ਇਸ ਕਰਕੇ ਮੈਂ ਇਹਦੀ ਕੜੀ ਨਿਖੇਧੀ ਕਰਦਾ ਤੇ ਜਿਹਨੇ ਜਿਹੜੇ ਵੀ ਇਨਵੋਲਵ, ਚਾਹੇ ਕੋਈ ਸਾਡਾ ਐਮਐਲਏ ਆ, ਚਾਹੇ ਸਾਰੇ ਬੰਦੇ ਇਨਵੋਲਵ ਨੇ, ਉਹਨਾਂ ਨੂੰ ਉਹ ਆ ਵੀ ਇਹ ਇਹ ਛੋਟੀਆਂ ਗੱਲਾਂ ਛੱਡ ਦੇਣੀਆਂ ਚਾਹੀਦੀਆਂ ਨੇ। ਹਜੇ ਫਾਈਨਲ ਮੈਚ ਸਤਾਈ ਚ ਆਊਗਾ, ਇਹ ਸੈਮੀ ਫਾਈਨਲ ਆ। ਤੱਕ ਜੇ ਤੁਸੀਂ ਰਾਜ ਕਰਨਾ, ਲੋਕਾਂ ਦਿਲ ਤੇ ਰਾਜ ਕਰੋ, ਐ ਵੋਟਾਂ ਕਾਗਜ਼ ਕੱਟ ਕੇ ਜ਼ੋਨ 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 ਬਦਲ ਬਦਲ ਕੇ ਰਾਜ ਨਹੀਂ ਕਰ ਸਕਦੇ ਲੋਕਾਂ ਦਿਲਾਂ ਤੇ। ਸੋ ਇਸ ਕਰਕੇ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ, ਪੂਰੀ ਪੈਰਵੀ ਕਰਾਂਗੇ ਠੋਕ ਕੇ, ਤੇ ਅਸੀਂ ਮਾਨਯੋਗ ਉਹਨੂੰ ਇਲੈਕਸ਼ਨ ਕਮਿਸ਼ਨ ਨੂੰ ਕਹਾਂਗੇ ਵੀ ਚੋਣਾਂ ਰੱਦ ਹੋਣੀ ਚਾਹੀਦੀਆਂ ਨੇ। ਇਹ ਨਹੀਂ ਪਤਾ ਕੱਲ੍ਹ ਨੂੰ ਕੱਲ੍ਹ ਨੂੰ ਨਵੀਂ ਚੀਜ਼ ਕੀ ਕੱਢ ਦੇਣ। ਆ ਹੁਣ ਪੰਜ ਮਿੰਟ ਪਹਿਲਾਂ ਐਸਡੀਐਮ ਨਾਲ ਗੱਲ ਹੋਈ ਆ, ਉਹ ਕਹਿੰਦਾ ਮੈਨੂੰ ਤਾਂ ਹੁਣ ਪਤਾ ਲੱਗਿਆ ਗ੍ਰੀਨ ਗ੍ਰੀਨ ਕਾਗਜ਼ ਲੱਗਣਾ, ਗ੍ਰੀਨ ਪੇਪਰ ਜੀ ਚੈੱਕ ਕਰਾ ਕੇ ਆਏ ਆ, ਫਿਰ ਮੰਗਿਆ ਹੀ ਨਹੀਂ ਹੈ। ਹੁਣ ਕਹਿੰਦਾ ਗ੍ਰੀਨ ਪੇਪਰ ਲੱਗੂਗਾ ਜੀ, ਕਹਿੰਦੇ ਅਸੀਂ ਕਿਹਦੀ ਮੰਨੀਏ? ਉਹ ਅਹ, ਉਹਦਾ ਜ- ਅਹ, ਪੰਜਾਬ 'ਚ ਅ, ਅੱਡਾ ਸਿਸਟਮ ਸਾਡੇ ਅਮਲੋਹ ਅੱਡ ਹੋ ਰਿਹਾ। ਸੋ ਇਸ ਕਰਕੇ ਇਹਦੀ ਨਿਖੇਧੀ ਕਰਦੇ ਆ ਤੇ ਮੰਗ ਕਰਦੇ ਆ ਚੋਣ ਇਲੈਕਸ਼ਨ ਕਮਿਸ਼ਨ ਕੋਲੋਂ ਕਿ ਇਹ ਤੁਰੰਤ ਇਹਨੂੰ ਇਲੈਕਸ਼ਨ ਰੱਦ ਕਰਨੀ ਚਾਹੀਦੀ ਆ, ਨਵੇਂ ਸਿਰੋਂ ਜਿਹੜੀਆਂ ਟਾਈਮ ਦੇ ਕੇ ਦੁਬਾਰਾ ਕਰਨਾ ਚਾਹੀਦਾ।
ਅਸੀਂ ਅਮਲੋਹ ਦੇ ਵਿੱਚ ਵੀ ਬੱਚਿਆਂ ਨੂੰ ਪੜ੍ਹਾਉਣ ਕਰਕੇ ਰਹਿ ਰਹੇ ਹਾਂ ਤੇ ਅਸੀਂ ਪਿੰਡ ਦੇ ਵਿੱਚ ਵੀ, ਮੇਰੇ ਫਾਦਰ ਸਾਹਿਬ, ਮੇਰੇ ਭਰਾ, ਸਾਰਾ ਅਸੀਂ ਪਿੰਡ ਦੇ ਵਿੱਚ ਵੀ ਘਰ ਆ। ਪਹਿਲਾਂ ਵੋਟ ਮੇਰੀ ਸ਼ਹਿਰ 'ਚ ਬਣੀ ਹੋਈ ਸੀ, ਹੁਣ ਇਲੈਕਸ਼ਨ ਲੜਨ ਕਰਕੇ ਜਦੋਂ ਸਾਰਾ ਕੁਝ ਸਾਡਾ ਪਿੰਡ ਹੈ, ਮੈਂ ਪਿੰਡ ਜਿਹੜੀ ਵੋਟ ਆ ਉਹ ਸ਼ਿਫਟ ਕਰਾਉਣੀ ਚਾਹੁੰਦਾ ਸੀ, ਉਹ ਨਹੀਂ ਹੋਈ। ਜਿਹੜਾ ਉਹ ਨਹੀਂ, ਸਰਕਾਰ ਨਹੀਂ ਸੀ ਚਾਹੁੰਦੀ ਵੀ ਮੈਂ ਇਲੈਕਸ਼ਨ ਲੜਾਂ, ਕਿਉਂਕਿ ਮੈਂ ਹਲਕੇ ਦੇ ਵਿੱਚ ਵਿਚਰਦਾ, ਲੋਕਾਂ ਸਾਰੇ ਸਾਡਾ ਜਿਹੜੇ ਸੰਗਤ ਦੇ ਨਾਲ ਖੜਦਾ, ਉਹਨਾਂ ਨੂੰ ਪਤਾ ਸੀ ਵੀ ਇਹ ਇੱਕ ਸਟਰੋਂਗ ਕੈਂਡੀਡੇਟ ਹੈ। ਇਸ ਕਰਕੇ ਪਹਿਲਾਂ ਉਹ ਲਟਕਾਇਆ ਗਿਆ। ਸੈਕਸ਼ਨ ਇਕੱਤੀ ਦੇ ਅਧੀਨ ਐਸਡੀਐਮ ਸਾਹਿਬ ਕੋਲ ਪਾਵਰ ਹੈ ਵੀ ਉਹ ਤੁਹਾਨੂੰ ਇਲੈਕਸ਼ਨ ਲੜਨ ਦੀ ਪਰਮਿਸ਼ਨ ਦੇ ਸਕਦੇ ਆ, ਜਦ ਕਿ ਮੇਰੀ ਵੋਟ ਆ ਜਿਹੜੀ ਅਪਲਾਈ ਹੋ ਚੁੱਕੀ ਸੀ, ਉਹ ਉਹਨਾਂ ਦੇ ਮੁਤਾਬਕ ਸੱਤ ਤਰੀਕ ਨੂੰ ਆਉਣੀ ਸੀ ਬਣ ਕੇ। ਅਸੀਂ ਉਹਨਾਂ ਕੋਲ ਜਾ ਕੇ ਬੇਨਤੀ ਕੀਤੀ ਸੀ ਐਸਡੀਐਮ ਸਾਹਿਬ ਕੋਲ ਵੀ ਸਾਨੂੰ ਤੁਸੀਂ ਜਿਹੜੀ ਸੈਕਸ਼ਨ ਇਕੱਤੀ ਦੇ ਅਧੀਨ ਸਾਨੂੰ ਪਰਮਿਸ਼ਨ ਦੇ ਦਿਓ ਵੀ ਜਦ ਤੱਕ ਸੱਤ ਤਰੀਕ ਤੱਕ ਵੋਟ ਵੀ ਬਣ ਕੇ ਆ। ਪਰ ਉਹ ਜਿਹੜਾ ਤੁਹਾਨੂੰ ਪਤਾ ਸਰਕਾਰ ਦੇ ਜਿਹੜਾ ਹੱਥ 'ਚ ਖੇਡ ਰਿਹਾ ਪ੍ਰਸ਼ਾਸਨ, ਉਹ ਸਾਡੇ ਐਮਐਲਏ ਸਾਹਿਬ ਦੇ ਪ੍ਰੈਸ਼ਰ ਹੇਠ ਉਹ ਇੱਕ ਸ਼ਰੇਆਮ ਜਿਹੜੀ ਜਿਹੜਾ ਕਾਂਗਰਸ ਸੌਰੀ ਆਮ ਆਦਮੀ ਦਾ ਕੈਂਡੀਡੇਟ ਹੈ ਉਹਨੂੰ ਫਾਇਦਾ ਦੇਣ ਵਾਸਤੇ ਉਹਨੂੰ ਫਾਇਦਾ ਦੇਣ ਵਾਸਤੇ ਮੇਰੀ ਵੋਟ ਆ ਜਿਹੜੀ ਉਹਨਾਂ ਨਹੀਂ ਬਣਾਈ।
ਲੇਕਿਨ ਉਧਰ ਇਸ ਮੁਤਲਕ ਜਦੋਂ ਐਸਡੀਐਮ ਅਮਲੋਹ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਕਿਹਾ ਕਿ ਅਸੀਂ ਪ੍ਰੋਪਰ ਤਰੀਕੇ ਦੇ ਨਾਲ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹਰੇਕ ਕਾਗਜ਼ ਉਹਨਾਂ ਨੂੰ ਫਾਈਲ ਕਰ ਰਹੇ ਹਾਂ ਤੇ ਅੱਗੇ ਪ੍ਰੋਸੈਸ ਕਰ ਰਹੇ ਹਾਂ। ਵੋਟ ਬਾਰੇ ਉਹਨਾਂ ਨੇ ਜ਼ਿਕਰ ਕਰਦਿਆਂ ਕਿਹਾ ਕਿ ਜੋ ਲੀਗਲੀ ਪ੍ਰੋਸੈਸ ਹੈ, ਉਸ ਨੂੰ ਹੀ ਫੋਲੋ ਕੀਤਾ ਜਾ ਰਿਹਾ ਹੈ।
ਸਰ, ਕੱਲ੍ਹ ਬੀਤੇ ਕੱਲ੍ਹ ਜਿਹੜਾ ਉਹ ਕਹਿ ਰਹੇ ਸੀ ਸ਼ਡਿਊਲ ਜਿਹੜਾ ਇਹ ਚੇਂਜ ਹੋਇਆ ਹੈ, ਅ, ਸਾਰੀਆਂ ਜਿਹੜੀਆਂ ਅ, ਪਾਰਟੀਆਂ ਨੇ, ਕਾਂਗਰਸ, ਅਕਾਲੀ ਦਲ, ਉਹ ਕਹਿ ਰਹੇ ਵੀ ਐਨ ਮੌਕੇ 'ਤੇ ਸ਼ਡਿਊਲ ਚੇਂਜ ਕੀਤਾ ਗਿਆ।
ਜੀ ਜੀ।
ਰੀਜ਼ਨ ਬਿਹਾਈਂਡ ਕੀ ਨੇ ਜੀ?
ਰੀਜ਼ਨ ਤਾਂ ਜੀ ਜੋ ਸ਼ਡਿਊਲ ਹੈ ਸਾਨੂੰ ਉੱਪਰੋਂ ਪ੍ਰੋਵਾਈਡ ਹੁੰਦਾ, ਗੌਰਮੈਂਟ ਵੱਲੋਂ ਪ੍ਰੋਵਾਈਡ ਹੁੰਦਾ। ਜਿਹੜਾ ਸਾਡੇ ਪ੍ਰੋਵਾਈਡ ਹੋਇਆ ਉਹ ਸਾਰੇ ਜ਼ਿਲ੍ਹੇ 'ਚ ਹੀ ਪ੍ਰੋਵਾਈਡ ਹੋਇਆ, ਅਤੇ ਜਿਸ ਤਰ੍ਹਾਂ ਸਾਨੂੰ ਇੰਸਟਰਕਸ਼ਨਸ ਆਈਆਂ ਉਸ ਹਿਸਾਬ ਨਾਲ ਅਸੀਂ ਅੱਗੇ ਇਹਨਾਂ ਨੂੰ ਪਾਸ ਔਨ ਕਰਤੀਆਂ।
ਅਤੇ ਇੱਕ ਕੱਲ੍ਹ ਜਿਹੜਾ ਵੋਟ ਚੇਂਜਿੰਗ ਦਾ ਮਸਲਾ ਸੀਗਾ, ਅਕਾਲੀ ਦਲ ਦੇ ਇੱਕ ਜੋ ਕੈਂਡੀਡੇਟ ਵਜੋਂ ਜਿਹੜੇ ਨੇ, ਉਹਨਾਂ ਨੇ ਨੋਮੀਨੇਸ਼ਨ ਫਾਈਲ ਕਰਨੀ ਸੀਗੀ, ਤਾਂ ਉਹ ਕਹਿ ਰਹੇ ਕਿ ਸਾਡੀ ਐਨ ਮੌਕੇ 'ਤੇ ਵੋਟ ਚੇਂਜ ਨਹੀਂ ਹੋਈ।
ਜੀ ਜੀ।
ਉਹਨਾਂ ਨੇ ਅ, ਧਾਰਾ ਇਕੱਤੀ ਦਾ ਜ਼ਿਕਰ ਕੀਤਾ ਜੀ।
ਉਹ ਕੱਲ੍ਹ ਨਹੀਂ ਆਏ ਜੀ, ਉਹ ਮੇਰੇ ਕੋਲ ਪਰਸੋਂ ਆਏ ਸੀਗੇ।
ਜੀ।
ਪਰਸੋਂ ਤੋਂ ਵੀ ਈਵਨ ਪਹਿਲਾਂ ਹੀ ਆਏ ਸੀ ਇੱਕ ਦਿਨ। ਉਹ ਉਹ ਚਾਹੁੰਦੇ ਸੀ ਕਿ ਆਪਣੀ ਇੱਕ ਵੋਟ ਬਣਾਉਣਾ ਚਾਹੁੰਦੇ ਨੇ ਉਹ ਪਿੰਡ ਦੇ ਵਿੱਚ।
ਹੂੰ
ਹਾਲਾਂਕਿ ਉਹਨਾਂ ਨੇ ਪਹਿਲਾਂ ਸਾਡੇ ਕੋਲ ਇੱਕ ਵੋਟ ਅਪਲਾਈ ਕੀਤੀ ਸੀਗੀ, ਉਹ ਵੋਟ ਉਹਨਾਂ ਨੇ ਗਲਤ ਅਪਲਾਈ ਕਰਤੀ ਵਿਦਆਊਟ ਪ੍ਰੂਫ, ਉਹ ਅਸੀਂ ਉਹਦੀ ਰਿਜੈਕਟ ਕਰਤੀ।
ਹੂੰ
ਰਿਜੈਕਟ ਕਰਨ ਤੋਂ ਬਾਅਦ ਉਹਨਾਂ ਨੇ ਸੈਕਿੰਡਲੀ ਫੇਰ ਅਪਲਾਈ ਕਰਤੀ, ਫੇਰ ਉਹਨਾਂ ਨੇ ਅਪਲਾਈ ਕਰਤੀ ਸ਼ਿਫਟਿੰਗ, ਜਿੱਥੇ ਕਿ ਕਰਨੀ ਸੀ ਉਹਨਾਂ ਨੇ ਕੈਂਸਲੇਸ਼ਨ। ਹਾਲਾਂਕਿ ਦੋ ਵੋਟਾਂ ਇੱਕ ਟਾਈਮ ਨਹੀਂ ਬਣ ਸਕਦੀਆਂ। ਉਹਨਾਂ ਦੀ ਸ਼ਹਿਰ ਦੇ ਵਿੱਚ ਗਿਆਰਾਂ ਨੰਬਰ ਵਾਰਡ 'ਚ ਮੇਰੇ ਖਿਆਲ ਆਲਰੇਡੀ ਵੋਟ ਬਣੀ ਹੋਈ ਹੈ, ਠੀਕ ਹੈ।
ਹੂੰ
ਪਹਿਲਾਂ ਉਹ ਵੋਟ ਉਹਨਾਂ ਦੀ ਸ਼ਿਫਟ ਹੋਊਗੀ, ਉਹ ਸ਼ਿਫਟਿੰਗ ਦਾ ਵਿਧਾਨ ਸਭਾ 'ਚ ਇੱਕ ਹਫ਼ਤੇ ਦਾ ਪ੍ਰੋਸੈਸ ਹੈ। ਅਸੀਂ ਉਹਨਾਂ ਦੀ ਓਕੇ ਕਰਤੀ, ਉਹ ਹਫ਼ਤੇ ਬਾਅਦ ਉਹ 'ਚੋਂ ਕਲੀਅਰ ਹੋਣੀ ਹੈ। ਉਹ ਹਫ਼ਤੇ ਅਸੀਂ ਉਹਨੂੰ ਕਿਹਾ ਹਫ਼ਤੇ ਤੋਂ ਬਾਅਦ ਤੁਸੀਂ ਆਪਣੀ ਬਣਾ ਸਕਦੇ ਹੋ, ਉਸ ਤੋਂ ਪਹਿਲਾਂ ਨਹੀਂ ਬਣਾਇਆ। ਵੋਟ ਤਾਂ ਇੱਕੋ ਹੀ ਬਣਨੀ ਹੈ। ਜੇ ਉੱਧਰੋਂ ਹਾਲੇ ਪੈਂਡਿੰਗ, ਇੱਧਰ ਅਸੀਂ ਪੈਰਲਲ ਬਣਾ ਦਈਏ, ਵੋਟਾਂ ਦੋ ਬਣ ਜਾਣੀਆਂ।
ਪਰ ਕੋਈ ਇਹੋ ਜਿਹੀ ਪ੍ਰੋਵੀਜ਼ਨ ਹੈਗੀ ਹੈ ਕਾਨੂੰਨ ਦੇ ਵਿੱਚ ਕਿ ਅ, ਧਾਰਾ ਇਕੱਤੀ ਦੇ ਅਧੀਨ ਇਮੀਡੀਏਟਲੀ ਤੁਹਾਡੇ ਕੋਲ ਪਾਵਰ ਹੋਵੇ ਕਿ ਤੁਸੀਂ ਇਮੀਡੀਏਟਲੀ ਚੇਂਜ ਕਰ ਸਕੋ?
ਪਾਵਰ ਉਹ ਤਾਂ ਹੋਵੇ ਜੇ ਉਹਨਾਂ ਦੀ ਉੱਧਰ ਉਹ ਸ਼ ਆਪਣੇ ਨਾਂ ਬਣੀ ਹੁੰਦੀ, ਪਿੰਡ 'ਚ ਉਹਨਾਂ ਦੀ ਵੋਟ ਹੁੰਦੀ ਨਾ ਹੁੰਦੀ, ਮਤਲਬ ਦੋ ਜਗ੍ਹਾ ਨਹੀਂ ਹੋ ਸਕਦੀ। ਇੱਧਰੋਂ ਜੇ ਉਹਨਾਂ ਦੀ ਕਟਾਈ ਹੁੰਦੀ ਵਾਰਡ ਨੰਬਰ ਗਿਆਰਾਂ 'ਚੋਂ, ਫੇਰ ਉੱਧਰ ਬਣ ਸਕਦੀ ਸੀ।
ਹੂੰ ਇਮੀਡੀਏਟਲੀ ਬਣ ਸਕਦੀ ਸੀ।
ਹਾਂ ਬਾਈ, ਬਣ ਸਕਦੀ ਸੀ।
ਇੱਧਰੋਂ ਉਹਨਾਂ ਨੇ ਕਟਾਈ ਨਹੀਂ ਗੀ।
ਇੱਧਰੋਂ ਕਟਾਈ ਨੂੰ ਅੱਜ ਵੀ ਸਟੈਂਡ ਕਰਦੀ ਹੈ।
ਨਹੀਂ, ਮਤਲਬ ਕਿ ਇ- ਇਸ ਤਰੀਕੇ ਨਾਲ ਪੂਰਾ ਆਲ ਓਵਰ ਜਿਹੜਾ ਪ੍ਰੋਸੈਸ ਹੈ ਉਹਨੂੰ ਚੇਂਜ ਕਰਨ ਦਾ ਸਰ ਰਾਈਟ ਇਮੀਡੀਏਟਲੀ ਹੈ ਕੋਈ ਇੱਦਾਂ ਦਾ ਪ੍ਰੋਵੀਜ਼ਨ?
ਨਹੀਂ, ਪ੍ਰੋਵੀਜ਼ਨ ਐਸਾ ਤਾਂ ਕੁਛ ਨਹੀਂ ਹੈ। ਜਿਹੜਾ ਇਹਨਾਂ ਦੀ ਵੋਟ ਹੈ ਉਹ ਆਲਰੇਡੀ ਨਾਲੇ ਵਿਧਾਨ ਸਭਾ 'ਚ ਬਣੀ ਹੋਈ ਹੈ, ਅਤੇ ਇਹਦੀਆਂ ਦੋ ਵੋਟਰ ਸੂਚੀਆਂ ਅਲੱਗ-ਅਲੱਗ ਹੁੰਦੀਆਂ। ਵਿਧਾਨ ਸਭਾ ਦੀ ਵੋਟਰ ਸੂਚੀ ਅੱਡ ਹੈ, ਸਰਪੰਚੀ ਵਾਲੀ ਵੋਟਰ ਸੂਚੀ ਅੱਡ ਹੈ।
ਹੂੰ
ਉਹਨਾਂ ਦੀ ਵੋਟ ਜਿਹੜੀ ਬਣੀ ਉਹ ਵਿਧਾਨ ਸਭਾ 'ਚ ਬਣੀ ਸੀ, ਉਹ ਉਹਨਾਂ ਨੇ ਸ਼ਿਫਟਿੰਗ ਲਈ ਪਾਈ ਹੈ ਕਿ ਮੇਰੀ ਵੋਟ ਇੱਥੋਂ ਸ਼ਿਫਟ ਕਰਕੇ ਪਿੰਡ 'ਚ ਬਣਾਤੀ ਜਾਵੇ।
ਹੂੰ
ਉਹਨਾਂ ਨੇ ਆਪਣਾ ਪਿੰਡ ਦਾ ਆਧਾਰ ਕਾਰਡ ਬਣਾ ਲਿਆ, ਸਰਪੰਚ ਤੋਂ ਲਿਖਾ ਕੇ ਚੇਂਜ ਕਰਾ ਕੇ ਆਧਾਰ ਕਾਰਡ ਬਣਾ ਲਿਆ। ਅਸੀਂ ਉਹਦੇ ਪ੍ਰੂਫ 'ਤੇ ਉਹਨੇ ਸਾਡੇ ਕੋਲ ਅਪਲਾਈ ਕਰਤਾ, ਅਸੀਂ ਉਹ ਪ੍ਰੋਸੈਸ 'ਚ ਪਾਤੀ। ਪ੍ਰੋਸੈਸ ਨੂੰ ਉਹਨੂੰ ਇੱਕ ਹਫ਼ਤਾ ਲੱਗਣਾ, ਇੱਕ ਹਫ਼ਤੇ ਦੇ ਬਾਅਦ ਤੱਕ ਉਹ ਫਰੀਜ਼ ਹੁੰਦਾ, ਉਹਦੇ ਬਾਅਦ ਉਹ ਖੁੱਲੂਗਾ, ਉਹਦੀ ਟਰਾਂਸਫਰ ਉੱਧਰ ਹੋ ਜੂਗੀ, ਉੱਥੋਂ ਫਿਰ ਅਪਲਾਈ ਕਰਕੇ ਆਪਣੀ ਵੋਟਰ ਪੰਚ ਦੀ ਬਣਾ ਸਕਦਾ, ਸਰਪੰਚ ਵਾਲੀ ਬਣਾ ਸਕਦਾ। ਇਸ ਤਰ੍ਹਾਂ ਪ੍ਰੋਸੈਸ
ਮਤਲਬ ਕਿ ਮਿਨੀਮਮ ਇੱਕ ਹਫ਼ਤੇ ਦਾ ਪ੍ਰੋਸੈਸ ਹੈ।
ਇੱਕ ਹਫ਼ਤੇ ਦਾ ਪ੍ਰੋਸੈਸ ਸੀ। ਉਹਨੂੰ ਮੈਂ ਕਿਹਾ ਸੀ ਕਿ ਤੁਸੀਂ ਮੇਰੇ ਕੋਲ ਦਸ ਦਿਨ ਪਹਿਲਾਂ ਆਉਂਦੇ, ਮੈਂ ਸਾਰਾ ਕੁਝ ਬਣਾ ਦਿੰਦਾ, ਤੁਹਾਨੂੰ ਕੋਈ ਜਵਾਬ ਥੋੜ੍ਹੀ ਹੈ। ਜੇ ਅਗਲੇ ਆਉਣਗੇ ਹੁਣ ਇੱਕ ਦਿਨ ਜਦੋਂ ਨੋਮੀਨੇਸ਼ਨ ਸ਼ੁਰੂ ਹੋ ਗਈ, ਤੁਸੀਂ ਉੱਦਣ ਆ ਕੇ ਕਹਿ ਰਹੇ ਹੋ ਮੇਰੀ ਵੋਟ ਬਣਾ ਦਿਓ, ਅਤੇ ਪਹਿਲਾਂ ਉੱਧਰੋਂ ਸ਼ਿਫਟ ਹੋਊਗੀ ਤਾਂ ਤਾਂ ਹੀ ਅਗਲੀ ਬਣੂਗੀ।
ਇੱਕ ਉਹ ਕੋਈ ਗ੍ਰੀਨ ਪੇਪਰ ਦਾ ਜ਼ਿਕਰ ਕਰ ਰਹੇ ਸੀਗੇ ਜੀ ਉਹ।
ਗ੍ਰੀਨ ਪੇਪਰ ਦਾ ਤਾਂ ਇਹ ਹੈਗਾ ਕਿ ਸਰਕਾਰ ਨੇ ਜਿਹੜਾ ਆਨਲਾਈਨ ਕਿਹਾ ਕਿ ਜਿਹੜੇ ਹੁਣ ਜਿਹੜੇ ਐਗਜ਼ੈਕਟ ਜਿਹੜਾ ਮੇਨ ਫਾਰਮ ਹੈ ਨੋਮੀਨੇਸ਼ਨ ਵਾਲਾ, ਉਹ ਗ੍ਰੀਨ ਦੇ ਵਿੱਚ ਚਾਹੀਦਾ।
ਹੂੰ ਹੂੰ।
ਉਹ ਗ੍ਰੀਨ ਲਈ ਆਇਆ। ਵੈਸੇ ਕੱਲ੍ਹ ਇਹਨਾਂ ਦੇ ਇੱਕ ਕਾਂਗਰਸ ਦਾ ਸਾਡੇ ਕੋਲ ਜਿਹੜਾ ਪ੍ਰਾਪਤ ਹੋਇਆ, ਉਹ ਗ੍ਰੀਨ 'ਚ ਹੈ। ਸਾਰਿਆਂ ਦੇ ਤਕਰੀਬਨ ਗ੍ਰੀਨ 'ਚ ਹੀ ਆ ਰਹੇ। ਇਹਨਾਂ ਨੂੰ ਕਿਸੇ ਨੂੰ ਮਿਸਕਨਸੈਪਸ਼ਨ ਸੀਗੀ, ਮੈਂ ਫਿਰ ਵੀ ਇਹਨਾਂ ਨੂੰ ਕਲੈਰਿਟੀ ਕਰਤੀ ਸੀ ਸਾਰੇ ਪਾਰਟੀ ਵਾਲਿਆਂ ਨੂੰ ਕਿ ਕੱਲ੍ਹ ਨੂੰ ਤੁਸੀਂ ਹੋਵੇ ਕਿਤੇ ਵਾਈਟ 'ਚ ਬਣਾ ਲਓ, ਸਿਰਫ ਉਹ ਨੋਮੀਨੇਸ਼ਨ ਗ੍ਰੀਨ ਚਾਹੀਦਾ, ਬਾਕੀ ਜਿਹੜੇ ਮਰਜ਼ੀ colour.
Bureau report, Prime Today.